ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਭਾਖੜਾ ਨਹਿਰ ਜੋ ਚੱਲਦੀ ਹੈ ਕੀਰਤਪੁਰ ਸਾਹਿਬ ਵੱਲੋਂ, ਉੱਥੇ ਪਿੰਡ ਨਿੱਕੂਵਾਲ ਦੇ ਨਜ਼ਦੀਕ ਨਹਿਰ ਦੇ ਬਿਲਕੁਲ ਨਾਲ ਬਣੀ ਪਟੜੀ ਤੇ ਪਾੜ ਪੈ ਗਿਆ ਸੀ। ਸਕਦੇ ਹੋ ਕਿ ਗਾਰੇ ਦੇ ਵਿੱਚ ਕਿਸ ਤਰ੍ਹਾਂ ਕੈਬਨਿਟ ਮੰਤਰੀ ਆਪ ਖੁਦ ਹੋ ਕੇ ਸੇਵਾ ਕਰ ਰਿਹਾ ਤੇ ਤੇ ਆਪਣੇ ਪੈਰਾਂ ਦੇ ਹਾਲਾਤ ਤੁਸੀਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਦੇਖ ਸਕਦੇ ਹੋ।
ਸਾਡੇ ਪਿੰਡਾਂ ਦੀ ਲੜਾਈ ਹੈ ਤੇ ਕੁਦਰਤ ਬਹੁਤ ਬਲਵਾਨ ਹੈ, ਉਹਦੇ ਨਾਲ ਕੋਈ ਲੜ ਨਹੀਂ ਸਕਦਾ। ਤੇ ਹੁਣ ਤੱਕ ਕਾਬੂ ਹੋ ਗਏ ਹਾਲਾਤ ਸਾਰੇ ਸਭ ਦੇ ਸਹਿਯੋਗ ਨਾਲ। ਸਵੇਰੇ ਜਦੋਂ ਆਈ ਸੀ ਤੇ ਇੱਥੇ ਲੱਤਾਂ ਕੰਬਦੀਆਂ ਕਿ ਜੇ ਨਹਿਰ ਟੁੱਟ ਜਾਂਦੀ ਤਾਂ ਹੜ੍ਹ ਨਹੀਂ ਆਣਾ ਸੀ, ਜਿਹਨੂੰ ਕਹਿੰਦੇ ਡਿਸਟਰਕਸ਼ਨ, ਪਿੰਡਾਂ ਦੇ ਪਿੰਡ ਉੱਜੜ ਜਾਣੇ ਸੀ।
ਤਾਂ ਜਿੱਥੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਲਗਾਤਾਰ ਸੇਵਾ ਚੱਲ ਰਹੀ ਹੈ।
ਸ਼ਾਂਤ ਤਾਂ ਸਰ ਦੇਖੋ, ਇਹ ਨਹਿਰ ਨਹਿਰ ਹੈ ਇੱਧਰ, ਠੀਕ ਹੈ ਜੀ। ਜਦੋਂ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਆਇਆ ਸਵੇਰੇ ਮਾਰਨਿੰਗ, ਉਹਦੇ ਨਾਲ ਹੀ ਇਮੀਡੀਏਟ ਇਹਨਾਂ ਨੇ ਆਪ ਐਕਟ ਕਰਕੇ ਮੌਕੇ ਤੇ ਪੁੱਜੇ ਤੇ ਜਿਵੇਂ ਪੁੱਜ ਕੇ ਇੱਥੇ ਜਿਹੜਾ ਹੈ ਰੋਕਥਾਮ ਦਾ ਕੰਮ ਹੈ ਜਿਹੜਾ ਚਾਲੂ ਕਰਾਇਆ।
ਇਸ ਟਾਈਮ ਦੇ ਪੁੰਨ ਕੀਤੇ ਹੋਣੇ ਸਾਨੂੰ ਐਜ਼ ਦਾ ਜੁਝਾਰੂ ਨੇਤਾ ਮਿਲਿਆ।
ਇਹ ਨਹੀਂ ਵੀ ਖੜ ਕੇ ਦੇਖ ਰਹੇ ਜਾਂ ਕੋਈ ਆਪ ਵੀ ਬਾਕੀਆਂ ਵਾਂਗੂ ਜਿੱਦਾਂ ਆਂਦਾ, ਜਿੱਦਾਂ ਵੀ ਫਲੱਡ ਟੂਰਿਜ਼ਮ ਵੀ ਹਾਂ ਆਏ, ਫੋਟੋ ਖਿਚਾਈ, ਚਾਹ ਪੀਤੀ, ਚਲੇ ਗਏ। ਉਹ ਖੁਦ ਨਾਲ ਲੱਗੇ ਹੋਏ ਆ ਸਵੇਰ।
ਨੂੰ ਕਹਿੰਦੇ ਕਈ ਦਾਗ ਲੱਗਦੇ ਨੇ, ਪਰ ਅੱਜ ਮਿੱਟੀ ਦਾ ਦਾਗ ਜੋ ਲੱਗਿਆ, ਕਿਤੇ ਨਾ ਕਿਤੇ ਸੇਵਾ ਜ਼ਰੂਰ ਦਿਖਦੀ ਹੈ।
ਬਿਲਕੁਲ ਬਿਲਕੁਲ।
ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਭਾਖੜਾ ਨਹਿਰ ਜੋ ਚੱਲਦੀ ਹੈ ਕੀਰਤਪੁਰ ਸਾਹਿਬ ਵੱਲੋਂ, ਉੱਥੇ ਪਿੰਡ ਨਿੱਕੂਵਾਲ ਦੇ ਨਜ਼ਦੀਕ ਨਹਿਰ ਦੇ ਬਿਲਕੁਲ ਨਾਲ ਬਣੀ ਪਟੜੀ ਤੇ ਪਾੜ ਪੈ ਗਿਆ ਸੀ, ਜਿਸ ਤੋਂ ਬਾਅਦ ਹੁਣ ਅਨੰਦਪੁਰ ਸਾਹਿਬ ਹਾਈਡਲ ਨਹਿਰ ਹੈ ਜਿੱਥੇ ਹੁਣ ਪਾੜ ਪੈ ਗਿਆ। ਪਰ ਸੰਗਤ ਅਤੇ ਪਿੰਡ ਵਾਸੀ ਜੋ ਮੌਕੇ ਤੇ ਮੌਜੂਦ ਹੈ, ਉਹਨਾਂ ਨੇ ਕਾਬੂ ਬੇਸ਼ੱਕ ਪਾ ਲਿਆ ਗਿਆ। ਕਿਹਨਾਂ ਕਾਰਨਾਂ ਕਰਕੇ ਪੈੜ ਪਿਆ, ਪਾੜ ਪਿਆ, ਪਿੰਡ ਵਾਸੀਆਂ ਤੋਂ ਪੁੱਛਦੇ ਆ। ਕੀ ਨਾਮ ਹੈ ਤੁਹਾਡਾ ਤੇ ਕਿਹਨਾਂ ਕਾਰਨਾਂ ਕਰਕੇ ਜੋ ਪਾੜ ਹੈ ਉਹ ਪਿਆ ਤੇ ਹੁਣ ਪਿੰਡ ਵਾਸੀਆਂ ਵੱਲੋਂ ਕਾਰ ਸੇਵਾ ਜੋ ਕੀਤੀ ਜਾ ਰਹੀ ਹੈ, ਕਿਵੇਂ ਦੀ ਤਿਆਰੀ ਹੈ?
ਇਹ ਡੇਲੀ ਪੋਸਟ ਦਾ ਜੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਸਾਡੇ ਇਲਾਕੇ ਦੇ ਵਿੱਚ ਆਏ ਤੇ ਇੱਕ ਬਹੁਤ ਵੱਡੀ ਟ੍ਰੈਜਡੀ ਅੱਜ ਹੋਣ ਤੋਂ ਬਚਾਅ ਹੋ ਗਿਆ। ਜਿਹੜੀ ਕੱਲ ਰਾਤ ਤੋਂ ਤੇਜ਼ ਬਾਰਿਸ਼ ਚੱਲ ਰਹੀ, ਬਾਰਿਸ਼ ਤਾਂ ਲਗਾ ਲਗਾਤਾਰ ਲਗਭਗ ਇੱਕ ਮਹੀਨੇ ਤੋਂ ਚੱਲ ਰਹੀ, ਪਰ ਕੱਲ ਰਾਤ ਦੀ ਵੀ ਲਗਾਤਾਰ ਤੇਜ਼ ਬਾਰਿਸ਼ ਸੀ। ਪਹਿਲਾਂ ਭਾਖੜਾ ਨਹਿਰ ਵੱਲ ਤੇ ਹੁਣ ਜਿਹੜਾ ਹਾਈਡਲ ਨਹਿਰ ਵੱਲ ਜਿਹੜਾ ਇਹ ਇਹ ਵੱਡਾ ਅੱਜ ਪਾੜ ਪੈ ਗਿਆ, ਤੁਹਾਡੇ ਸਾਹਮਣੇ ਹੈ, ਦੇਖ ਰਹੇ ਤੁਸੀਂ। ਇੱਥੋਂ ਸਥਾਨਕ ਲੋਕਾਂ ਨੂੰ ਜਦੋਂ ਹੀ ਪਤਾ ਲੱਗਿਆ, ਸਥਾਨਕ ਲੋਕਾਂ ਨੇ ਸਵੇਰ ਦੇ ਐਫਰਟ ਲਗਾਏ। ਉਹ ਤੋਂ ਬਾਅਦ ਸਾਡੇ ਮਾਣਯੋਗ ਕੈਬਨਿਟ ਮੰਤਰੀ ਸਾਹਿਬ ਵੀ ਅੱਜ ਮੌਕੇ ਤੇ ਮੌਜੂਦ ਹੈ, ਪੂਰੇ ਕੱਪੜਿਆਂ ਦੇ ਵਿੱਚ, ਬਿਨਾਂ ਚੱਪਲਾਂ ਤੋਂ, ਬੂਟਾਂ, ਮਤਲਬ ਕਿ
ਤਸਵੀਰਾਂ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗਾਰੇ ਦੇ ਵਿੱਚ ਕਿਸ ਤਰ੍ਹਾਂ ਕੈਬਨਿਟ ਮੰਤਰੀ ਆਪ ਖੁਦ ਹੋ ਕੇ ਸੇਵਾ ਕਰ ਰਿਹਾ ਤੇ ਨਾਲ ਹੀ ਪ੍ਰਸ਼ਾਸਨ ਦੀ ਜੇਕਰ ਗੱਲ ਕੀਤੀ ਜਾਵੇ, ਡੀਐਸਪੀ ਸਾਹਿਬ ਵੀ ਇੱਥੇ ਲੱਗੇ ਹੋਏ ਨੇ। ਲਗਾਤਾਰ ਜੋ ਸੇਵਾ ਹੈ ਲਗਾਤਾਰ ਤੁਸੀਂ ਦੇਖ ਸਕਦੇ ਹੋ, ਜਿੱਥੇ ਇੱਕ ਕਹਿੰਦੇ ਨੇ ਨੇਤਾ ਆਪਣੇ ਚਿੱਟੇ ਕੁੜਤੇ ਪਜਾਮਿਆਂ ਉੱਤੇ ਮਿੱਟੀ ਵੀ ਨਹੀਂ ਲੱਗਣ ਦਿੰਦੇ, ਉੱਥੇ ਅੱਜ ਮਿੱਟੀ ਦੇ ਵਿੱਚ ਤੇ ਆਪਣੇ ਪੈਰਾਂ ਦੇ ਹਾਲਾਤ ਤੁਸੀਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਦੇਖ ਸਕਦੇ ਹੋ ਕਿ ਆਪਣੇ ਇਲਾਕੇ ਦੇ ਪ੍ਰਤੀ ਉਹਨਾਂ ਦਾ ਪਿਆਰ ਜੋ ਹੈ, ਸੇਵਾ ਜੋ ਹੈ, ਉਹ ਕਿਸ ਤਰ੍ਹਾਂ ਜਾਗਦੀ ਹੈ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਕਦੇ ਕਿਸੇ ਮੰਤਰੀ ਨੂੰ ਜਾਂ ਲੀਡਰ ਨੂੰ ਕਦੇ ਕੰਮ ਕਰਦੇ ਹੋਏ, ਸੇਵਾ ਕਰਦੇ ਹੋਏ ਦੇਖਿਆ?
ਦੇਖੋ, ਅਸੀਂ ਅਸੀਂ ਸਰ ਦੇਖੋ, ਇੱਕ ਐਜ਼ ਜਥੇਬੰਦੀ ਵਿੱਚ ਮੈਂ ਕੰਮ ਕਰਦਾ, ਮੈਂ ਬਹੁਤ ਵਿਰੋਧ ਕਰਦਾ, ਪਰ ਮੈਂ ਇਹੋ ਜਿਹੇ ਕਦੀ ਲੀਡਰ ਨਹੀਂ ਦੇਖੇ ਕਿ ਅੱਜ ਸਵੇਰ ਤੋਂ ਮੰਤਰੀ ਸਾਹਿਬ ਆਪ, ਚਾਹੇ ਸਾਡੇ ਵਿਚਾਰਕ ਮਤਭੇਦ ਹੋਣ, ਚਾਹੇ ਜਥੇਬੰਦਕ ਤੌਰ ਤੇ ਅਸੀਂ ਵਿਰੋਧ ਵੀ ਕਰਦੇ ਹੋਈਏ, ਪਰ ਮੰਤਰੀ ਸਾਹਿਬ ਜਿਵੇਂ ਅੱਜ ਆਪ ਲੱਗੇ ਹੋਏ, ਇੱਕ ਜਦੋਂ ਕਹਿੰਦੇ ਕਿ ਲੋਕਾਂ ਦਾ ਨੇਤਾ ਆਪ ਅੱਗੇ ਅੱਗੇ ਲੱਗ ਕੇ ਲੋਕਾਂ ਦੀ ਪਰੇਸ਼ਾਨੀ ਨੂੰ ਸਮਝ ਰਿਹਾ, ਤਾਂ ਇਹ ਲੋਕਾਂ ਨੂੰ ਵੀ ਪਰੇਸ਼ਾਨੀ ਸਮਝਣੀ ਚਾਹੀਦੀ ਹੈ ਕਿ ਵੱਧ ਤੋਂ ਵੱਧ ਲੋਕ ਆ ਕੇ ਇੱਥੇ ਇੱਥੇ ਜਾ ਕੇ ਹੈਲਪ ਕਰਨ।
ਸੋਨੀ ਸਾਹਿਬ, ਕੀ ਹਾਲਾਤ ਸੀ? ਜੇਕਰ ਇੱਥੇ ਨਾ ਕਾਰ ਸੇਵਾ ਵਾਲੇ ਬਾਬਾ ਪੁੱਜਦੇ, ਨਾ ਪ੍ਰਸ਼ਾਸਨ ਪੁੱਜਦਾ, ਤਾਂ ਕਿੰਨੇ ਪਿੰਡਾਂ ਦਾ ਨੁਕਸਾਨ ਹੋਣਾ ਸੀ?
ਨੁਕਸਾਨ ਤਾਂ ਸਰ ਦੇਖੋ, ਇਹ ਨਹਿਰ ਨਹਿਰ ਹੈ ਇੱਧਰ, ਠੀਕ ਹੈ ਜੀ। ਜਦੋਂ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਇਹ ਆਇਆ ਸਵੇਰੇ ਮਾਰਨਿੰਗ, ਉਹਦੇ ਨਾਲ ਹੀ ਇਮੀਡੀਏਟ ਇਹਨਾਂ ਨੇ ਆਪ ਐਕਟ ਕਰਕੇ ਮੌਕੇ ਤੇ ਪੁੱਜੇ ਆ ਜੀ। ਤੇ ਜਿਵੇਂ ਪੁੱਜ ਕੇ ਇੱਥੇ ਜਿਹੜਾ ਹੈ ਰੋਕਥਾਮ ਦਾ ਕੰਮ ਹੈ ਜਿਹੜਾ ਚਾਲੂ ਕਰਾਇਆ, ਸਰਪੰਚ ਸਾਹਿਬ ਵੀ ਮੌਕੇ ਤੇ ਮੌਜੂਦ ਸੀ ਤੇ ਨਾਲ ਦੀ ਨਾਲ ਪ੍ਰਸ਼ਾਸਨ ਜੁੜਦਾ ਗਿਆ, ਹੋਰ ਵੀ ਜਥੇਬੰਦੀਆਂ ਜੁੜਦੀਆਂ ਰਹੀਆਂ, ਲੋਕ ਭਲਾਈ ਦੀ ਸੰਸਥਾਵਾਂ ਤੇ ਨਾਲ ਜਿਵੇਂ ਤੁਸੀਂ ਬਾਬਾ ਜੀ ਦੱਸਿਆ ਉਹਨਾਂ ਦੀ ਟੀਮ ਵੀ, ਤੇ ਇਹ ਲਗਾਤਾਰ ਕੰਮ ਹੈ। ਇਹ ਜਿਹੜਾ ਨਹਿਰ ਹੈ ਦੇਖੋ ਜੀ, ਉਚਾਈ ਤੇ ਹੈ, ਇਹਦੇ ਥੱਲੇ ਸਾਰੇ ਪਿੰਡ ਹੈ ਜੀ, ਠੀਕ ਹੈ ਜੀ, ਲੋਅਰ ਝਿੰਜੜੀ, ਬਡਲ, ਜਜੇ ਨਿੱਕੂਵਾਲ ਤੱਕ।
ਜੇ ਮੌਕੇ ਤੇ ਮੰਤਰੀ ਸਾਹਿਬ ਨਾ ਪੁੱਜਦੇ, ਹਾਲਾਤ ਬਦ ਤੋਂ ਬਦਤਰ ਹੋ ਜਾਣੇ ਸੀ।
ਮੰਤਰੀ ਸਾਹਿਬ ਦੀ ਦੇਖੋ ਜਿੱਥੇ ਆਮਦ ਹੋ ਗਈ ਹੈ, ਉਹਦੇ ਨਾਲ ਤਾਂ ਬਹੁਤ ਜ਼ਿਆਦਾ ਹਮਲਾ ਵੱਜਦਾ ਹੈ। ਸਾਰੇ ਆਪ ਮੁਹਾਰੇ ਫਿਰ ਹੋ ਕੇ ਦੇਖੋ, ਹੌਸਲਾ ਜਿਹੜਾ ਹੁੰਦਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਮੰਤਰੀ ਸਾਹਿਬ ਨੇ ਆ ਕੇ ਦਿੱਤਾ ਹੈ ਜੀ, ਠੀਕ ਹੈ। ਆਪ ਖੜੇ ਹੋਏ ਆ, ਤੁਸੀਂ ਉਹਨਾਂ ਦੇ ਹਾਲਾਤ ਦੇਖ ਸਕਦੇ ਹੋ ਕਿਵੇਂ ਲੱਥਪੱਥ ਹੋਏ ਪਏ।
ਪਿੰਡ ਦੇ ਪਿੰਡ ਦੇ ਸਰਪੰਚ ਨਾਲ ਵੀ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕਦੋਂ ਇਹ ਪਾੜ ਪਿਆ, ਕਿੰਨੇ ਵਜੇ ਪਤਾ ਲੱਗ ਗਿਆ ਤੇ ਕਿੰਨੇ ਕੁ ਇਸ ਵੇਲੇ ਜੋ ਸੇਵਾ ਕਰ ਰਹੇ ਨੇ, ਕਿੰਨੇ ਕੁ ਬੰਦੇ ਨੇ?
ਦੇਖੋ ਵੀਰ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤਾਂ ਜੋ ਇਸ ਹਲਕੇ ਦੇ ਵਿੱਚ ਪਤਾ ਲੱਗ ਸਕੇ ਵੀ ਇਸ ਹਲਕੇ ਅਨੰਦਪੁਰ ਸਾਹਿਬ ਦੇ ਨੌਜਵਾਨ ਕਿਸ ਤਰੀਕੇ ਨਾਲ ਸੇਵਾ ਕਰ ਰਹੇ, ਮਦਦ ਕਰ ਰਹੇ ਨੇ। ਭਾਜੀ, ਪਹਿਲਾਂ ਬੀਬੀਐਮਬੀ ਦੀ ਸਵੇਰੇ ਟੁੱਟੀ ਸੀਗੀ, ਇੱਕ ਸਾਈਡ ਤੇ ਕੱਟ ਲੱਗਿਆ ਸੀਗਾ ਬੀਬੀਐਮਬੀ ਨੂੰ, ਉਸ ਜਗ੍ਹਾ ਦੇ ਵਿੱਚ ਇਸ ਨੌਜਵਾਨਾਂ ਨੇ ਸਾਥ ਦਿੱਤਾ। ਉਹ ਤੋਂ ਬਾਅਦ ਇਹ ਹੈਡਲ ਵਾਲੀ ਲਾਈਨ ਹੈ ਜੋ ਕੰਮ ਪ੍ਰੋਪਰ ਚੱਲ ਰਿਹਾ ਤੇ ਤੁਸੀਂ ਦੇਖ ਹੀ ਸਕਦੇ ਹੋ ਸਾਡੇ ਮੰਤਰੀ ਸਾਹਿਬ ਸਵੇਰ ਦੇ ਹੀ ਸਾਡੇ ਨਾਲ ਵਿਚਰ ਰਹੇ ਨੇ ਔਰ ਨਾਲ ਹੋ ਕੇ ਕੰਮ ਕਰ ਕੰਮ ਕਾਜ ਕਰ ਰਹੇ ਨੇ ਤੇ ਸਾਡੇ ਡੀਐਸਪੀ ਸਾਹਿਬ ਵੀ ਸਵੇਰ ਦੇ ਇਸ ਤਰੀਕੇ ਨਾਲ ਹੀ ਕੰਮ ਕਰ ਰਹੇ ਨੇ ਤੇ ਬਾਬਾ ਜੀ ਹੁਣੀ ਹੈ ਤੇ ਬਾਕੀ ਜੋ ਦੇਖੋ ਤੁਸੀਂ
ਕਹਿਣ ਦਾ ਮਤਲਬ ਔਖੀ ਘੜੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਪ੍ਰਸ਼ਾਸਨ ਪੂਰਾ ਪੁੱਜ ਗਿਆ, ਉੱਥੇ ਪੁਲਿਸ ਪ੍ਰਸ਼ਾਸਨ ਵੀ ਆਪਣੀਆਂ ਜੋ ਬੋਰੀਆਂ ਦੀ ਸੇਵਾ ਕਰਕੇ ਆਪਣਾ ਯੋਗਦਾਨ ਪਾ ਰਿਹਾ।
ਦੇਖੋ ਜੀ, ਤਹਿ ਦਿਲੋਂ ਧੰਨਵਾਦ ਹੈ, ਤਹਿ ਦਿਲੋਂ ਧੰਨਵਾਦ ਡੀਐਸਪੀ ਸਾਹਿਬ ਦਾ, ਪ੍ਰਸ਼ਾਸਨ ਦਾ, ਠੀਕ ਹੈ ਜੀ, ਹੈਡਲ ਵਾਲਿਆਂ ਦਾ, ਬੀਬੀਐਮਬੀ ਵਾਲਿਆਂ ਦਾ, ਸਾਡੇ ਸਿੱਖਿਆ ਮੰਤਰੀ, ਨੌਜਵਾਨ ਕੈਬਨਿਟ ਮੰਤਰੀ ਜੀ।
ਤੁਸੀਂ ਵੇਖ ਸਕਦੇ ਹੋ ਕਿ ਮੰਤਰੀ ਸਾਹਿਬ ਦੇ ਆ ਹਾਲਾਤ ਬਣੇ ਹੋਏ ਨੇ।
ਦੇਖੋ ਜੀ, ਅਸੀਂ ਤਾਂ ਸ਼ਾਇਦ ਐਜ ਇੱਕ ਇਸ ਟਾਈਮ ਦੇ ਪੁੰਨ ਕੀਤੇ ਹੋਣੇ, ਸਾਨੂੰ ਐਜ ਦਾ ਜੁਝਾਰੂ ਨੇਤਾ ਮਿਲਿਆ। ਤਾਂ ਜੋ ਇਹ ਸਵੇਰ ਦੇ ਹੀ ਇਹਨਾਂ ਨਾਲ ਮੇਰੀ ਸੱਤ ਵਜੇ ਗੱਲ ਹੋ ਗਈ ਸੀਗੀ, ਉਸ ਜਦੋਂ ਹੀ ਪਤਾ ਲੱਗਿਆ ਉਦੋਂ ਹੀ ਇਹ ਤਕਰੀਬਨ ਸਾਢੇ ਅੱਠ ਵਜੇ ਤੱਕ ਇੱਥੇ ਪੁੱਜ ਗਏ ਸੀਗੇ। ਉਹ ਨਿਰੰਤਰ ਸੇਵਾ ਦੇ ਰਹੇ ਨੇ ਪਿੰਡ ਵਾਸਤੇ।
ਸਰਪੰਚ ਸਾਹਿਬ, ਜਿੱਥੇ ਕਹਿੰਦੇ ਆ ਕਿ ਨੇਤਾ ਆਪਣੇ ਚਿੱਟੇ ਕੁੜਤੇ ਪਜਾਮਿਆਂ ਤੇ ਦਾਗ ਨਹੀਂ ਪੈਣ ਦਿੰਦੇ, ਤੇ ਉੱਥੇ ਅੱਜ ਮੰਤਰੀ ਗਾਰੇ ਦੇ ਵਿੱਚ ਲਿਬੜਿਆ ਹੋਇਆ ਨਜ਼ਰ ਆ ਰਿਹਾ।
ਦੇਖੋ ਵੀਰ ਜੀ, ਤੁਹਾਨੂੰ ਇੱਕ ਚੀਜ਼ ਦੋ ਤਿੰਨ ਦਿਨ ਪਹਿਲਾਂ ਪਤਾ ਲੱਗਿਆ ਹੋਣਾ, ਇੱਕ ਮੰਤਰੀ ਗੱਡੀ ਦੇ ਵਿੱਚ ਬੈਠ ਕੇ ਹਰ ਜਿਹੜੇ ਹੜ੍ਹ ਪੀੜਤਾਂ ਦਾ ਜਾਇਜ਼ਾ ਲੈ ਰਹੇ ਨੇ। ਉਹ ਇੱਕ ਸਾਡੇ ਮੰਤਰੀ ਦੇਖੋ ਜੀ, ਸਾਡੇ ਹਲਕੇ ਦੇ ਨੌਜਵਾਨ ਦੇਖੋ ਜੀ ਕਿਸ ਤਰੀਕੇ ਨਾਲ ਕੰਮ ਕਰ ਰਹੇ ਨੇ। ਠੀਕ ਹੈ, ਬਹੁਤ ਹੀ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਜੀ ਦਾ, ਜਿਨ੍ਹਾਂ ਨੇ ਟਾਈਮ ਟੂ ਟਾਈਮ ਹਰ ਇੱਕ ਚੀਜ਼ ਸਾਨੂੰ ਪ੍ਰੋਵਾਈਡ ਕਰਵਾਈ।
ਕੋਸ਼ਿਸ਼ ਕਰਦੇ ਹਾਂ ਮੰਤਰੀ ਸਾਹਿਬ ਨਾਲ ਗੱਲਬਾਤ ਕਰਨ ਦੀ, ਜੇਕਰ ਗੱਲਬਾਤ ਕਰ ਸਕਦੇ ਆ, ਕਿਉਂਕਿ ਸੇਵਾ ਦੇ ਵਿੱਚ ਰੁਝਾਨ ਹੈ। ਮੰਤਰੀ ਸਾਹਿਬ, ਇੱਕ ਮਿੰਟ ਲੈਣਾ ਹੈ, ਸਿਰਫ ਇੱਕ ਮਿੰਟ ਲੈਣਾ ਹੈ ਜੀ। ਕੀ ਹਾਲਾਤ ਹੈ, ਜੇਕਰ ਅੱਜ ਇਹ ਪਾੜ ਤੇ ਨਹੀਂ ਜੇਕਰ ਪੁੱਜਦੇ ਤੁਸੀਂ ਟਾਈਮ ਸਿਰ, ਤਾਂ ਕੀ ਦਾ ਕੀ ਬਣ ਜਾਂਦਾ?
ਮੈਂ ਸਭ ਤੋਂ ਪਹਿਲਾਂ ਮੈਂ ਨਹੀਂ ਦੇਖੋ ਜੀ, ਮੇਰੇ ਨਹੀਂ, ਇਹ ਸਾਰੇ ਪਿੰਡਾਂ ਵਾਲਿਆਂ ਦਾ ਸਹਿਯੋਗ ਹੈ, ਸਾਡੇ ਮੁੰਡਾਂ ਦਾ ਮੁੰਡਿਆਂ ਦਾ ਸਹਿਯੋਗ ਹੈ। ਦੇਖੋ, ਇਹ ਸਾਰੀ ਟੀਮ ਵਰਕ ਹੈ ਖਾਲਸਾ ਜੀ। ਦੇਖੋ, ਇੱਥੇ ਹਰ ਧਰਮ, ਇਹ ਹਰ ਧਰਮ, ਹਰ ਪਾਰਟੀ, ਹਰ ਸਾਰੇ ਇਕੱਠੇ ਹੋ ਕੇ ਅਸੀਂ ਲੱਗੇ ਹੋਏ ਹਾਂ। ਇਹ ਸਾਡੇ ਇਲਾਕੇ ਦੀ ਲੜਾਈ ਹੈ, ਸਾਡੇ ਪਿੰਡਾਂ ਦੀ ਲੜਾਈ ਹੈ ਤੇ ਕੁਦਰਤ ਬਹੁਤ ਬਲਵਾਨ ਹੈ, ਉਹਦੇ ਨਾਲ ਕੋਈ ਲੜ ਨਹੀਂ ਸਕਦਾ। ਪਰ ਅਸੀਂ ਤਾਂ ਉਸ ਅਕਾਲ ਪੁਰਖ ਪਰਮਾਤਮਾ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਰਹਿਮ ਕਰੋ। ਕਿਉਂਕਿ ਸਾਡੇ ਇਲਾਕਾ ਇਦਾਂ ਸੈਂਸਿਟਿਵ ਹੈ ਕਿ ਇੱਕ ਤਾਂ ਸਾਈਡ ਤੇ ਭਾਰੀ ਬਾਰ ਬਰਸਾਤ ਹੋਈ, ਇੱਕ ਉੱਤੇ ਜਿੰਨੀ ਪਹਾੜੀਆਂ ਉਹ ਸਾਰੇ ਖੱਡਾਂ ਦਾ ਪਾਣੀ ਸਾਡੇ ਆਉਂਦਾ, ਵੱਖ-ਵੱਖ ਖੱਡਾਂ ਰਾਹੀਂ ਉਹ ਸਾਡੇ ਮਾਰ ਕਰਦਾ। ਤੀਜਾ ਡੈਮ ਭਰੀ ਜਾ ਰਿਹਾ, ਸਾਨੂੰ ਉਹਦਾ ਵੀ ਖਤਰਾ ਹੈ ਕਿ ਜੇ ਉਹਨੀ ਪਾਣੀ ਛੱਡਤਾ ਫਿਰ ਤਬਾਹੀ ਆਣੀ। ਚੌਥਾ ਜਿਹੜੀ ਆਹ ਮੁਸੀਬਤਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜਿਹੜਾ ਵੱਡਾ ਪਾੜ ਇਹ ਹੁਣ ਤੱਕ ਕਾਬੂ ਹੋ ਗਏ ਹਾਲਾਤ ਸਾਰੇ ਸਭ ਦੇ ਸਹਿਯੋਗ ਨਾਲ। ਸਵੇਰੇ ਜਦੋਂ ਆਈ ਸੀ ਤੇ ਇੱਥੇ ਲੱਤਾਂ ਕੰਬਦੀਆਂ ਕਿ ਜੇ ਨਹਿਰ ਟੁੱਟ ਜਾਂਦੀ ਤਾਂ ਹੜ੍ਹ ਨਹੀਂ ਆਣਾ ਸੀ, ਜਿਹਨੂੰ ਕਹਿੰਦੇ ਡਿਸਟਰਕਸ਼ਨ, ਪਿੰਡਾਂ ਦੇ ਪਿੰਡ ਉੱਜੜ ਜਾਣੇ ਸੀ, ਲੱਭਣਾ ਕੱਖ ਨਹੀਂ ਸੀ। ਪਰ ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਤੇ ਕਾਫੀ ਬਚਾਅ ਹੋਇਆ।
ਕਿਤੇ ਨਾ ਕਿਤੇ ਐਵੇਂ ਲੱਗਦਾ ਵੀ ਇਤਿਹਾਸਿਕ ਧਰਤੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਵਾਜ਼ ਉਠਾਈ ਸੀ, ਤੇ ਅੱਜ ਉਹ ਗੁਰੂ ਗੋਬਿੰਦ ਸਿੰਘ ਜੀ ਆਪ ਬਚਾ ਰਹੇ ਨੇ।
ਨਹੀਂ ਨਹੀਂ ਹਰ ਪੂਰੇ ਜੀ ਪੂਰੇ ਪੰਜਾਬ ਦੇ ਉੱਤੇ ਦੇਖੋ ਤਾਂ ਵੀ ਪੰਜਾਬੀ ਚੜ੍ਹਦੀ ਕਲਾ 'ਚ ਇੰਨੀ ਵੱਡੀ ਆਫਤ ਇਹ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ ਤੇ ਸਾਰੇ ਚੜ੍ਹਦੀ ਕਲਾ 'ਚ। ਇੱਥੇ ਵੀ ਸਾਡੇ ਬਾਬਾ ਸਤਨਾਮ ਸਿੰਘ ਜੀ ਆ ਗਏ, ਇੱਥੇ ਚਾਹ ਸਮੋਸੇ ਲੰਗਰ ਇੱਥੇ ਵੀ ਲੱਗ ਗਏ ਨੇ। ਸਾਰੇ ਨੌਜਵਾਨ ਇਸ ਪਿੰਡਾਂ ਦੇ ਸਰਪੰਚ ਖੜੇ ਨੇ ਤੇ ਹਰ ਧਰਮ ਦੇ ਬੰਦੇ ਖੜੇ ਨੇ। ਦੇਖੋ ਸਾਡੇ ਇੰਨੀ ਔਖੇ ਔਖੇ ਇੱਥੇ ਦਰਖਤ ਸੀ, ਜੋ ਨਾ ਸਿੱਟਦੇ ਤਾਂ ਇਹ ਸਾਡੇ ਖਾਲਸਾ ਜੀ ਨੇ ਉੱਤੇ ਆਪਣੀ ਬਿਨਾਂ ਜਾਨ ਪ੍ਰਵਾਹ ਕੀਤੇ, ਜਿੱਥੇ ਕੋਈ ਬੰਦਾ ਨਹੀਂ ਚੜ੍ਹ ਸਕਦਾ, ਫੌਜ ਵੀ ਸ਼ਾਇਦ ਨਾ ਚੜ੍ਹ, ਉੱਥੇ ਗੁਰੂ ਦਾ ਖਾਲਸਾ ਪਹੁੰਚ ਕੇ ਦਰਖਤ ਕੱਟ ਕੇ ਇਨੀ ਇੱਥੇ ਇਲਾਕੇ ਨੂੰ ਬਚਾਇਆ। ਅਸੀਂ ਚੰਡੀ ਮੰਦਰ ਵੀ ਗੱਲ ਹੋ ਗਈ, ਫੌਜ ਵੀ ਐਕਟੀਵੇਟ ਕਰਤੀ, ਸਾਰੇ ਲੱਗੇ ਹੋਏ। ਅਪੀਲ ਹੈ ਮੇਰੀ, ਅਗਲੇ ਅੜਤਾਲੀ ਬਹੱਤਰ ਘੰਟੇ ਪੰਜਾਬ ਲਈ ਬਹੁਤ ਔਖੇ ਨੇ, ਹਜੇ ਵੀ ਫੋਰਕਾਸਟ ਜਿਹੜਾ ਹੈ ਬਹੁਤ ਖਤਰਨਾਕ ਹੈ।
ਸੋ ਕਿਤੇ ਨਾ ਕਿਤੇ
ਅਪੀਲ ਹੈ
ਕਿਉਂਕਿ ਅਨੰਦਪੁਰ ਸਾਹਿਬ ਦੀਆਂ ਦੋ ਨਹਿਰਾਂ, ਇੱਕ ਭਾਖੜਾ ਨਹਿਰ ਦੇ ਵਿੱਚ ਵੀ ਦੋਨਾਂ 'ਚ ਪੈ,
ਦੋਨਾਂ 'ਚ ਦੋਨਾਂ 'ਚ ਬ੍ਰੀਚ, ਦੋਨਾਂ 'ਚ ਦੋਨਾਂ 'ਚ ਬ੍ਰੀਚ ਹੈ ਤੇ ਦੋਨਾਂ ਦੇ ਉੱਤੇ ਜਿਹੜੇ ਲੱਗੇ ਹੋਏ ਆ ਉਹ ਵਾਲਾ ਬ੍ਰੀਚ ਕਾਬੂ ਕਰ ਲਿਆ, ਹੁਣ ਇੱਥੇ ਵੀ ਲੱਗੇ ਆ।
ਤੇ ਹੁਣ ਪਿੰਡ ਵਾਸੀਆਂ ਨੂੰ ਕੋਈ ਤੇ ਖਤਰੇ ਦੀ
ਬਾਕੀ ਜਿਹੜੇ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ। ਬਾਕੀ ਪਿੰਡਾਂ 'ਚ ਵੀ ਹਜੇ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੈ, ਘਰਾਂ 'ਚ ਪਾਣੀ ਨਹੀਂ ਗਿਆ, ਤਾਂ ਆਪਣੇ ਵੱਲੋਂ ਪ੍ਰਸ਼ਾਸਨ ਸਭ ਕੁਝ ਲੱਗਿਆ ਹੋਇਆ, ਗੁਰੂ ਸਾਹਿਬ ਕਿਰਪਾ ਕਰਨਗੇ।
ਤੇ ਜਿੱਥੇ ਅਕਾਲ ਪੁਰਖ ਦੀ ਫੌਜ ਵੀ ਜਿੱਥੇ ਸੇਵਾ ਕਰ ਰਹੀ ਹੈ, ਉੱਥੇ ਨਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਵੀ ਜੋ ਹੈ ਉਹ ਲਗਾਤਾਰ ਸੇਵਾ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀ ਕਿੱਦਾਂ ਲਗਾਤਾਰ ਸੇਵਾ ਕਰ ਰਹੇ ਨੇ ਤੇ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਪਿੰਡ ਵਾਸੀਆਂ ਨਾਲ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਲਗਾਤਾਰ ਸੇਵਾ ਚੱਲ ਰਹੀ ਹੈ, ਉੱਥੇ ਹੀ ਨਾਲ ਜੋ ਪਿੰਡ ਵਾਸੀ ਨੌਜਵਾਨ ਨੇ, ਕੀ ਲੱਗਦਾ ਹੈ, ਸੇਵਾ ਦੇ ਵਿੱਚ ਲੱਗੇ ਹੋਏ ਹੋ, ਜੇਕਰ ਨਾ ਸੇਵਾ ਵਿੱਚ ਲੱਗਦੇ ਤਾਂ ਕੀ ਹੁੰਦਾ?
ਨਾ ਸੇਵਾ ਵਿੱਚ ਰੱਖਦੇ ਤਾਂ ਫਲ ਤੋਂ ਵਾਂਝੇ ਰਹਿ ਜਾਂਦੇ ਜੀ। ਇਹ ਸਾਡਾ ਫਰਜ਼ ਹੈ ਜੀ, ਸੇਵਾ ਕਰਨੀ ਸਾਡਾ ਫਰਜ਼ ਹੈ। ਸਾਡਾ ਪਿੰਡ ਹੈ, ਸਾਡਾ ਇਲਾਕਾ ਹੈ, ਸਾਡੇ ਲੋਕ ਹੈ। ਅਸੀਂ ਲੋਕ ਨਹੀਂ ਇਕੱਠੇ ਹੋ ਕੇ ਖੜੂੰਗੇ ਤਾਂ ਹੋਰ ਕਿਹਨੇ ਕਰਨਾ ਜੀ?
ਕਿੰਨੇ ਕੁ
ਸੇਵਾ ਤਾਂ ਉਹ ਲੋਕ ਕਰ ਰਹੇ ਜਿਹੜੇ ਬਾਹਰੋਂ ਆਏ, ਬਾਬਾ ਜੀ ਪਟਿਆਲੇ ਤੋਂ ਆਏ ਨਿਹੰਗ ਸਿੰਘ, ਹੋਰ ਜਿਹੜੇ ਦੂਰੋਂ ਬਾਹਰੋਂ ਆਏ ਉਹ ਸੇਵਾ ਕਰ ਰਹੇ। ਬਾਕੀ ਜਿੱਥੇ ਕਹਿੰਦੇ ਹੁੰਦੇ ਜਾਂ ਸਾਡਾ ਜਰਨੈਲ ਆ ਕੇ ਖੜ ਗਿਆ ਜੀ, ਉਹ ਆਪ ਲਾਣ ਲੱਗੇ ਹੋਏ ਮੰਤਰੀ ਸਾਹਿਬ। ਉਹ ਇਹ ਨਹੀਂ ਵੀ ਖੜ ਕੇ ਦੇਖ ਰਹੇ ਜਾਂ ਕੋਈ ਆਪ ਵੀ ਬਾਕੀਆਂ ਵਾਂਗੂ ਜਿੱਦਾਂ ਆਂਦਾ, ਜਿੱਦਾਂ ਵੀ ਫਲੱਡ ਟੂਰਿਜ਼ਮ ਵੀ ਹਾਂ ਆਏ, ਫੋਟੋ ਖਿਚਾਈ, ਚਾਹ ਪੀਤੀ, ਚੱਲ ਗਏ। ਉਹ ਖੁਦ ਨਾਲ ਲੱਗੇ ਹੋਏ ਆ ਸਵੇਰ ਦੇ, ਆਪ ਨਾਲ ਲੱਗ ਕੇ ਕਰਵਾ ਰਹੇ। ਬਾਕੀ ਇਹ ਬਾਬੇ ਨਾਨਕ ਦੀ ਚੜ੍ਹਦੀ ਕਲਾ ਵਾਲਾ ਪੰਜਾਬ ਹੈ, ਕੋਈ ਗੱਲ ਨਹੀਂ, ਜਿੱਥੇ ਆ ਫੌਜਾਂ ਆ ਗਈਆਂ ਕੋਈ ਵੱਡੀ ਗੱਲ ਨਹੀਂ ਹੈ, ਸਭ ਓਕੇ ਹੈ, ਕੋਈ ਦਿੱਕਤ ਹੀ ਨਹੀਂ ਹੈ।
ਤੇ ਜਦੋਂ ਜਰਨੈਲ ਨਾਲ ਖੜ ਜਾਂਦਾ ਤਾਂ ਆਪ- ਆਮ ਲੋਕਾਂ ਨੂੰ ਵੀ ਹੌਸਲਾ।
ਹੌਸਲਾ ਹੌਸਲਾ ਆਪੇ ਹੀ, ਹੌਸਲਾ ਆਪੇ ਹੀ। ਦੇਖੋ, ਜਦੋਂ ਮੰਤਰੀ ਸਾਹਿਬ ਆ ਗਏ, ਆਟੋਮੈਟਿਕਲੀ ਸਾਰੇ ਪ੍ਰਸ਼ਾਸਨ ਨੂੰ ਵੀ ਆਉਣਾ ਪੈਣਾ। ਡੀਐਸਪੀ ਸਾਹਿਬ ਇੱਥੇ ਹੈ, ਐਸਡੀਐਮ ਸਾਹਿਬ ਇੱਥੇ ਹੈ, ਹੋਰ ਵੀ ਹਰ ਇੱਕ ਮਹਿਕਮੇ ਦਾ ਉੱਚ ਅਧਿਕਾਰੀ ਇੱਥੇ ਹੈ। ਜੇ ਮੰਤਰੀ ਸਾਹਿਬ ਨਾ ਇੱਥੇ ਆਉਂਦੇ ਤਾਂ ਹੌਲੀ ਹੌਲੀ ਅਧਿਕਾਰੀਆਂ ਨੇ ਆਪਣੀ ਜ਼ਿੰਮੇਵਾਰੀ ਲੰਘ ਲੰਘ ਜਾਣਾ।
ਪੁਲਿਸ ਅਧਿਕਾਰੀਆਂ ਦੀ ਵੀ ਜੇਕਰ ਗੱਲ ਕੀਤੀ ਜਾਂਦੀ ਹੈ, ਵਰਦੀ ਖਾਕੀ ਨੂੰ ਕਹਿੰਦੇ ਕਈ ਦਾਗ ਲੱਗਦੇ ਨੇ, ਪਰ ਅੱਜ ਮਿੱਟੀ ਦਾ ਦਾਗ ਜੋ ਲੱਗਿਆ, ਕਿਤੇ ਨਾ ਕਿਤੇ ਸੇਵਾ ਜ਼ਰੂਰ ਦਿਖਦੀ ਹੈ।
ਬਿਲਕੁਲ ਜੀ, ਡਿਪਟੀ ਸਾਹਿਬ ਨੇ, ਬਿਲਕੁਲ ਬਿਲਕੁਲ, ਡਿਪਟੀ ਸਾਹਿਬ ਐਨ ਨਾਲ ਲੱਗੇ ਹੋਏ ਆ ਪੂਰੀ ਐਨ। ਗੱਲ ਹੋਈ ਨੇ ਜਦੋਂ ਜਰਨੈਲ ਆ ਕੇ ਖੜ ਕੇ ਨਾਲ ਹੈਗੇ ਤਾਂ ਫਿਰ ਸਾਰਾ ਪ੍ਰਸ਼ਾਸਨ, ਸਾਰੇ ਸਾਰੇ ਵਧਾਈ ਦੇ, ਸਾਰਾ ਸਾਰਿਆਂ ਨੇ ਬਹੁਤ ਵਧੀਆ ਸਹਿਯੋਗ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਸੋ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਘਬਰਾਉਣ ਵਾਲੀਆਂ ਨੇ, ਪਰ ਮੰਤਰੀ ਸਾਹਿਬ ਨੇ ਤੇ ਪ੍ਰਸ਼ਾਸਨ ਇਹ ਕਹਿ ਰਿਹਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜੋ ਤਸਵੀਰਾਂ ਨੇ, ਆਲੇ ਦੁਆਲੇ ਦੇ ਪਿੰਡ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਹਾਲਾਤ ਕਾਬੂ ਵਿੱਚ ਕਰ ਲਿੱਤੇ ਗਏ ਨੇ। ਕੈਮਰਾਮੈਨ ਜਤਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ ਅਨੰਦਪੁਰ ਸਾਹਿਬ।